ਅੱਜ ਦੀ ਸੱਚੀ ਘਟਨਾ ਇੱਕ ਅਜਿਹੀ ਔਰਤ ਦੀ ਜੋ ਗਰੀਬੀ ਦੇ ਵਿੱਚੋਂ ਉੱਠਦੀ ਹੈ। ਉਸ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਸਹੁਰੇ ਉਸ ਨੂੰ ਤੰਗ ਕਰਨ ਲੱਗਦੇ ਨੇ, ਪਰ ਉਹ ਆਪਣੇ ਪੈਰਾਂ ਤੇ ਖੜੀ ਹੋਣਾ ਚਾਹੁੰਦੀ ਸੀ ਤੇ ਉਸ ਨੂੰ ਨੌਕਰੀ ਵੀ ਮਿਲ ਜਾਂਦੀ ਹੈ। ਪਰ ਉਸ ਤੋਂ ਬਾਅਦ ਜੋ ਉਸ ਨਾਲ ਹੁੰਦਾ ਹੈ, ਉਹ ਬੜਾ ਹੀ ਦਰਦਨਾਕ ਹੁੰਦਾ ਹੈ ਤੇ ਜਦੋਂ ਲੋਕ ਇਹ ਸਾਰੀ ਘਟਨਾ ਸੁਣਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਨੇ, ਉਹ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕਰਨਾਟਕਾ ਦਾ ਬੇਲਗਾਮ, ਗੱਲ ਹੈ 2020 ਦੀ। ਇੱਥੋਂ ਦੀ ਰਹਿਣ ਵਾਲੀ ਸੁਧਾ ਰਾਣੀ, ਜੋ ਕਿ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੁੰਦੀ ਹੈ। ਇਸ ਦੇ ਪਿਤਾ ਮਜ਼ਦੂਰੀ ਕਰਦੇ ਸੀ ਤੇ ਘਰ ਦੇ ਜੋ ਹਾਲਾਤ ਸੀ ਉਹ ਜ਼ਿਆਦਾ ਵਧੀਆ ਨਹੀਂ ਸੀ। 17 ਸਾਲਾਂ ਦੀ ਉਮਰ ਦੇ ਵਿੱਚ 2012 ਦੇ ਵਿੱਚ ਜੋ ਸੁਧਾ ਰਾਣੀ ਹੁੰਦੀ ਹੈ, ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਸੁਧਾ ਬਸ ਆਪਣੇ ਪਿੰਡ ਦੇ ਸਕੂਲ ਤੱਕ ਹੀ ਪੜ੍ਹੀ ਸੀ, ਕਾਲਜ ਜਾਣ ਦਾ ਉਸ ਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਉਸ ਦੇ ਘਰ ਦੇ ਹਾਲਾਤ ਜ਼ਿਆਦਾ ਵਧੀਆ ਨਹੀਂ ਸੀ ਤੇ ਉਹ ਵੀ ਆਪਣੇ ਘਰ ਨੂੰ ਚਲਾਉਣ ਲਈ, ਆਪਣੇ ਮਾਤਾ-ਪਿਤਾ ਦੀ ਸਹਾਇਤਾ ਕਰਨ ਲਈ ਕੰਮ ਕਰਦੀ ਸੀ। ਪਰ 2012 ਦੇ ਵਿੱਚ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਬਸੱਪਾ ਹੜੱਪਤ ਦੇ ਨਾਲ। ਸੁਧਾ ਰਾਣੀ ਵਿਆਹ ਕੇ ਆਪਣੇ ਸਹੁਰੇ ਚਲੀ ਜਾਂਦੀ ਹੈ। 2 ਸਾਲਾਂ ਬਾਅਦ ਸੁਧਾ ਦੇ ਕੋਲ ਇੱਕ ਬੱਚੇ ਦਾ ਜਨਮ ਹੁੰਦਾ ਹੈ। ਜ਼ਿੰਦਗੀ ਚੰਗੀ ਚੱਲ ਰਹੀ ਸੀ, ਪਰ ਇੱਕ ਦਿਨ ਬੱਚੇ ਦੀ ਤਬੀਅਤ ਵਿਗੜ ਜਾਂਦੀ ਹੈ ਤੇ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਪਰ ਜੋ ਸਹੁਰਾ ਪਰਿਵਾਰ ਸੀ ਉਹ ਬੱਚੇ ਦੀ ਮੌਤ ਦਾ ਜ਼ਿੰਮੇਵਾਰ ਸੁਧਾ ਰਾਣੀ ਨੂੰ ਮੰਨਦਾ ਹੈ। ਉਹ ਕਹਿੰਦੇ ਕਿ ਇਸ ਨੇ ਬੱਚੇ ਦਾ ਚੰਗੀ ਤਰ੍ਹਾਂ ਖਿਆਲ ਨਹੀਂ ਰੱਖਿਆ, ਇਸ ਕਰਕੇ ਹੀ ਬੱਚੇ ਦੀ ਮੌਤ ਹੋਈ ਹੈ। ਹੁਣ ਸੁਧਾ ਰਾਣੀ ਨਾਲ ਜੋ ਸਹੁਰਿਆਂ ਦਾ ਵਿਵਹਾਰ ਸੀ ਉਹ ਜ਼ਿਆਦਾ ਵਧੀਆ ਨਹੀਂ ਸੀ। ਸੁਧਾ ਨੂੰ ਤਾਨੇ ਮਿਹਣੇ ਸੁਣਨੇ ਪੈਂਦੇ ਸੀ। ਇੱਕ ਦਿਨ ਤਾਂ ਹੱਦ ਹੀ ਹੋ ਜਾਂਦੀ ਹੈ ਜਦੋਂ ਪਰਿਵਾਰ ਵਾਲੇ, ਸਹੁਰੇ ਪਰਿਵਾਰ ਵਾਲੇ ਸੁਧਾ ਨੂੰ ਸਾੜਨ ਦੀ ਕੋਸ਼ਿਸ਼ ਕਰਦੇ ਆ, ਪਰ ਸੁਧਾ ਆਪਣੀ ਜਾਨ ਬਚਾ ਕੇ ਇੱਥੋਂ ਭੱਜ ਜਾਂਦੀ ਹੈ ਆਪਣੇ ਪੇਕਿਆਂ ਦੇ ਘਰ। ਪਰ ਪੇਕਿਆਂ ਦੀ ਹਾਲਤ ਦਾ ਸੁਧਾ ਨੂੰ ਪਤਾ ਸੀ। ਉਸ ਨੂੰ ਪਤਾ ਸੀ ਕਿ ਕੀ ਹਾਲਾਤ ਮੇਰੇ ਪੇਕਿਆਂ ਦੇ ਨੇ, ਕੀ ਮੇਰਾ ਉਹ ਖਰਚਾ ਚਲਾ ਸਕਦੇ ਆ ਜਾਂ ਨਹੀਂ ਚਲਾ ਸਕਦੇ। ਫਿਰ ਸੁਧਾ ਨੇ ਟਰਾਈ ਕੀਤੀ ਨੌਕਰੀ ਕਿ ਉਸ ਨੂੰ ਕੋਈ ਨੌਕਰੀ ਮਿਲ ਜਾਵੇ, ਉਹ ਆਪਣਾ ਖਰਚਾ ਆਪ ਚਲਾਵੇ, ਜਿਸ ਨਾਲ ਉਹ ਆਪਣੇ ਪੇਕੇ ਪਰਿਵਾਰ ਤੇ ਭਾਰ ਨਾ ਹੋਵੇ। ਸੁਧਾ ਹੁਣ ਨੌਕਰੀ ਦੀ ਤਲਾਸ਼ ਕਰ ਰਹੀ ਸੀ ਤੇ ਸੁਧਾ ਦੀ ਮੁਲਾਕਾਤ ਇੱਕ ਮੁੰਡਾ ਜਿਸ ਦਾ ਨਾਂ ਅਰੰਨਾ ਬਾਬੂ ਸੀ ਉਸ ਦੇ ਨਾਲ ਹੁੰਦੀ ਹੈ। ਇਹ ਥੋੜਾ ਅਵਾਰਾ ਕਿਸਮ ਦਾ ਬੰਦਾ ਸੀ ਤੇ ਇਸ ਦੇ ਨਾਲ ਇਸ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ ਤੇ ਇੱਕ ਦੂਜੇ ਦਾ ਨੰਬਰ ਲੈ ਲੈਂਦੇ ਆ, ਇੱਕ ਦੂਜੇ ਨਾਲ ਫੋਨ ਤੇ ਗੱਲਾਂ ਕਰਦੇ ਨੇ। ਨਜ਼ਦੀਕੀਆਂ ਪਿਆਰ ਦੇ ਵਿੱਚ ਬਦਲ ਜਾਂਦੀਆਂ ਤੇ ਹੁਣ ਇੱਕ ਦੂਜੇ ਨੂੰ ਮਿਲਣ ਲੱਗਦੇ ਨੇ।
ਬੇਲਗਾਮ ਦੇ ਰੈਸਟੋਰੈਂਟ ਦੇ ਵਿੱਚ ਇਹ ਇੱਕ ਦੂਜੇ ਨਾਲ ਪਾਰਟੀ ਕਰਦੇ, ਇੰਜੋਏ ਕਰਦੇ, ਜਾਣੀ ਇਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ। ਜੋ ਅਰੰਨਾ ਬਾਬੂ ਸੀ ਉਹ ਸੁਧਾ ਰਾਣੀ ਦੇ ਉੱਤੇ ਖਰਚਾ ਕਰਦਾ ਸੀ ਤੇ ਕਈ ਵਾਰ ਉਹ ਸੁਧਾ ਰਾਣੀ ਦੇ ਪੇਕਿਆਂ ਦੀ ਮਦਦ ਵੀ ਕਰ ਦਿੰਦਾ ਸੀ, ਕਿਉਂਕਿ ਜੋ ਅਰੰਨਾ ਸੀ ਉਹ ਆਪਣੇ ਘਰੋਂ ਠੀਕ ਸੀ। ਤਾਂ ਹੁਣ ਜ਼ਿੰਦਗੀ ਚੱਲਦੀ ਹੈ, 2-2.5 ਸਾਲ ਲੰਘ ਜਾਂਦੇ ਨੇ। ਜਦੋਂ ਸੁਧਾ ਆਪਣੇ ਸਹੁਰੇ ਪਰਿਵਾਰੋਂ ਪੇਕੇ ਪਰਿਵਾਰ ਆਈ ਸੀ, ਉਹ ਗੱਲ ਸੀ 2015 ਦੀ। ਤਕਰੀਬਨ ਹੁਣ 2.5-3 ਸਾਲ ਲੰਘਦੇ ਨੇ। ਸੁਧਾ ਰਾਣੀ ਜੋ ਸੀ ਉਹ ਨੌਕਰੀ ਵਾਸਤੇ ਅਪਲਾਈ ਕਰਦੀ ਰਹਿੰਦੀ ਹੈ, ਹੱਥ ਪੈਰ ਮਾਰਦੀ ਰਹਿੰਦੀ ਹੈ ਤੇ ਉਸ ਨੂੰ ਆਖਰ ਨੌਕਰੀ ਮਿਲ ਜਾਂਦੀ ਹੈ ਬੇਲਗਾਮ ਦੇ ਇੱਕ ਸਿਵਲ ਹਸਪਤਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ, ਜਿੱਥੇ ਉਸ ਦੀ 12 ਘੰਟੇ ਡਿਊਟੀ ਹੁੰਦੀ ਸੀ। ਡਿਊਟੀ ਸ਼ਿਫਟਾਂ ਵਿੱਚ ਹੁੰਦੀ ਸੀ, ਕਦੇ ਦਿਨ ਦੀ ਤੇ ਕਦੇ ਰਾਤ ਦੀ। ਜੋ ਸੁਧਾ ਰਾਣੀ ਸੀ ਉਹ ਅਰੰਨਾ ਬਾਬੂ ਨੂੰ 2018 ਦੇ ਵਿੱਚ ਮਿਲੀ ਸੀ। ਹੁਣ ਜਦੋਂ ਸੁਧਾ ਰਾਣੀ ਨੂੰ ਨੌਕਰੀ ਮਿਲਦੀ ਹੈ, ਉਹ ਆਪਣੇ ਕੰਮ ਦੇ ਵਿੱਚ ਵਿਅਸਤ ਹੋ ਜਾਂਦੀ ਹੈ ਤੇ ਅਰੰਨਾ ਬਾਬੂ ਦੇ ਨਾਲ ਉਸ ਦੀ ਗੱਲਬਾਤ ਘਟ ਜਾਂਦੀ ਹੈ। ਤਾਂ ਜੋ ਅਰੰਨਾ ਬਾਬੂ ਸੀ ਉਹ ਸੁਧਾ ਦੇ ਨਾਲ ਗੱਲਬਾਤ ਕਰਨ ਲਈ ਹਮੇਸ਼ਾ ਹੀ ਉਤਾਵਲਾ ਰਹਿੰਦਾ ਸੀ, ਪਰ ਸੁਧਾ ਕੰਮ ਵਿੱਚ ਬਿਜੀ ਹੋਣ ਕਾਰਨ ਅਰੰਨਾ ਬਾਬੂ ਨਾਲ ਓਨੀ ਗੱਲ ਨਹੀਂ ਕਰ ਪਾਉਂਦੀ ਸੀ। ਤੇ ਸੁਧਾ ਰਾਣੀ ਨੂੰ ਅਰੰਨਾ ਬਾਬੂ ਬਾਰੇ ਪਤਾ ਲੱਗਿਆ ਕਿ ਇਸ ਦੇ ਹੋਰ ਕੁੜੀਆਂ ਦੇ ਨਾਲ ਵੀ ਸੰਬੰਧ ਨੇ। ਇਸ ਕਾਰਨ ਉਹ ਹੁਣ ਅਰੰਨਾ ਨੂੰ ਇਗਨੋਰ ਕਰਦੀ ਸੀ, ਪਰ ਅਰੰਨਾ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਗੱਲ ਹੈ 30 ਦਸੰਬਰ 2020 ਦੀ। ਸਵੇਰੇ 7:30 ਵਜੇ ਜਦੋਂ ਸੁਧਾ ਰਾਣੀ ਆਪਣੀ ਡਿਊਟੀ ਖਤਮ ਕਰਕੇ ਹਸਪਤਾਲ ਦੇ ਵਿੱਚੋਂ ਬਾਹਰ ਨਿਕਲਦੀ ਹੈ, ਉਸ ਦੇ ਨਾਲ ਗਾਇਤਰੀ ਨਾਂ ਦੀ ਇੱਕ ਕੁੜੀ ਹੁੰਦੀ ਹੈ ਜੋ ਕਿ ਸਿਕਿਉਰਿਟੀ ਗਾਰਡ ਦਾ ਹੀ ਉਸ ਹਸਪਤਾਲ ਵਿੱਚ ਕੰਮ ਕਰਦੀ ਹੁੰਦੀ ਹੈ। ਇਹ ਦੋਨੋਂ ਸਵੇਰੇ ਆਪਣੀ ਡਿਊਟੀ ਖਤਮ ਕਰਕੇ ਹਸਪਤਾਲ ਚੋਂ ਬਾਹਰ ਨਿਕਲਦੀਆਂ ਤਾਂ ਜੋ ਅਰੰਨਾ ਬਾਬੂ ਹੁੰਦਾ ਉਹ ਮੋਟਰਸਾਈਕਲ ਤੇ ਇੱਕ ਪਾਸੇ ਖੜਾ ਹੁੰਦਾ ਹੈ। ਹੁਣ ਜਦੋਂ ਸੁਧਾ ਰਾਣੀ ਦੀ ਨਿਗਾਹ ਅਰੰਨਾ ਤੇ ਪੈਂਦੀ ਹੈ ਤਾਂ ਉਹ ਗਾਇਤਰੀ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਦੋਸਤ ਨਾਲ ਗੱਲ ਕਰਕੇ ਆਉਣੀ ਹੈ। ਅਰੰਨਾ ਦੇ ਕੋਲ ਚਲੀ ਜਾਂਦੀ ਹੈ ਤੇ ਅਰੰਨਾ ਉਸ ਨੂੰ ਕਹਿੰਦਾ ਹੈ ਕਿ ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦੀ, ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ? ਤਾਂ ਕਿਹਾ ਕਿ ਕੰਮ ਬਹੁਤ ਜ਼ਿਆਦਾ ਹੁੰਦਾ ਹੈ, ਮੈਂ ਬਿਜੀ ਹੁੰਨੀ ਹਾਂ, ਇਸ ਕਰਕੇ ਮੈਂ ਤੇਰਾ ਫੋਨ ਨਹੀਂ ਚੱਕਦੀ। ਆਪਣੇ ਪਤੀ ਦੇ ਉੱਤੇ ਤਲਾਕ ਦਾ ਅਤੇ ਖਰਚੇ ਦਾ ਕੇਸ ਵੀ ਕੀਤਾ ਹੋਇਆ ਸੀ। ਤਾਂ ਹੁਣ ਅਗਲਾ ਸਵਾਲ ਜੋ ਅਰੰਨਾ ਬਾਬੂ ਦਾ ਹੁੰਦਾ ਹੈ ਉਹ ਉਸ ਨੂੰ ਇਹ ਪੁੱਛਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਦੋਂ ਕਰਵਾਏਂਗੀ? ਤਾਂ ਹੁਣ ਸੁਧਾ ਰਾਣੀ ਅਰੰਨਾ ਨੂੰ ਕਹਿੰਦੀ ਹੈ ਕਿ ਮੇਰਾ ਆਪਣੇ ਪਤੀ ਦੇ ਉੱਪਰ ਤਲਾਕ ਦਾ ਕੇਸ ਕੀਤਾ ਹੋਇਆ ਤੇ ਖਰਚੇ ਦਾ ਕੇਸ ਕੀਤਾ ਹੋਇਆ, ਜਦੋਂ ਉਧਰੋਂ ਕੋਈ ਫੈਸਲਾ ਹੋ ਜਾਵੇਗਾ ਫਿਰ ਮੈਂ ਵਿਆਹ ਕਰਵਾ ਲਵਾਂਗੀ। ਇਹ ਗੱਲ ਸੁਣ ਕੇ ਅਰੰਨਾ ਨੂੰ ਸੁਧਾ ਰਾਣੀ ਉੱਪਰ ਗੁੱਸਾ ਆ ਜਾਂਦਾ ਹੈ ਤੇ ਉਹ ਆਪਣੇ ਬੈਗ ਦੇ ਵਿੱਚੋਂ ਇੱਕ ਤੇਜ਼ਧਾਰ ਹਥਿਆਰ ਕੱਢਦਾ ਹੈ ਤੇ ਉਸ ਨਾਲ ਸੁਧਾ ਰਾਣੀ ਦੇ ਉੱਤੇ ਹਮਲਾ ਕਰ ਦਿੰਦਾ ਹੈ। ਸੁਧਾ ਦੀ ਚੀਕ ਨਿਕਲ ਜਾਂਦੀ ਹੈ। ਚੀਕ ਸੁਣ ਕੇ ਜੋ ਗਾਇਤਰੀ ਸੀ ਉਹ ਜਦੋਂ ਦੇਖਦੀ ਹੈ ਤਾਂ ਜੋ ਅਰੰਨਾ ਬਾਬੂ ਸੀ, ਉਹ ਹੁਣ ਸੁਧਾ ਰਾਣੀ ਦੇ ਉੱਤੇ ਹੋਰ ਵਾਰ ਕਰ ਰਿਹਾ ਸੀ ਤੇ ਜਦੋਂ ਗਾਇਤਰੀ ਸੁਧਾ ਰਾਣੀ ਨੂੰ ਬਚਾਉਣ ਲਈ ਉਸ ਵੱਲ ਵੱਧਦੀ ਹੈ ਤਾਂ ਅਰੰਨਾ ਉਸ ਨੂੰ ਉਹ ਤੇਜ਼ ਧਾਰ ਹਥਿਆਰ ਦਿਖਾ ਕੇ ਕਹਿੰਦਾ ਕਿ ਜੇ ਤੂੰ ਮੇਰੇ ਕੋਲ ਆਈ ਆਂ, ਜੇ ਤੂੰ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਮੈਂ ਤੈਨੂੰ ਵੀ ਮਾਰ ਦੇਵਾਂਗਾ। ਇਹ ਦੇਖ ਕੇ ਗਾਇਤਰੀ ਡਰ ਜਾਂਦੀ ਹੈ ਤੇ ਜੋ ਅਰੰਨਾ ਹੁੰਦਾ ਉਹ ਹੋਰ ਸੁਧਾ ਰਾਣੀ ਦੇ ਉੱਤੇ ਵਾਰ ਕਰਦਾ ਹੈ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਗਾਇਤਰੀ ਜੋ ਹਸਪਤਾਲ ਦੇ ਵਿੱਚ ਸਿਕਿਉਰਿਟੀ ਗਾਰਡ ਹੁੰਦਾ, ਜਿਸ ਦਾ ਨਾਂ ਚੇਤਨ ਹੁੰਦਾ, ਉਸ ਨੂੰ ਬੁਲਾਉਂਦੀ ਹੈ, ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤੇ ਸੁਧਾ ਨੂੰ ਹੁਣ ਚੱਕ ਕੇ ਹਸਪਤਾਲ ਵਿੱਚ ਲੈ ਆਇਆ ਜਾਂਦਾ ਹੈ। ਉਸ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਤੋਂ ਪਹਿਲਾਂ ਹੀ ਸੁਧਾ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਮੌਕੇ ਤੇ ਆਉਂਦੀ ਹੈ, CCTV ਕੈਮਰੇ ਦੇਖਦੀ ਹੈ ਤੇ CCTV ਕੈਮਰਿਆਂ ਦੇ ਵਿੱਚ ਜੋ ਅਰੰਨਾ ਬਾਬੂ ਸੀ ਉਸ ਦੀ ਸਾਰੀ ਕਰਤੂਤ ਕੈਦ ਹੋ ਜਾਂਦੀ ਹੈ। ਤਾਂ ਹੁਣ ਪੁਲਿਸ ਛਾਪੇਮਾਰੀ ਕਰਦੀ ਹੈ ਅਰੰਨਾ ਬਾਬੂ ਨੂੰ ਗ੍ਰਿਫਤਾਰ ਕਰਨ ਲਈ ਤੇ ਆਖਰ ਅਰੰਨਾ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਫਿਰ ਪੁਲਿਸ ਉਸ ਉੱਪਰ ਕੇਸ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਔਰਤ ਜੋ ਕਿ ਆਪਣੇ ਸਹੁਰੇ ਪਰਿਵਾਰ ਤੋਂ ਆਪਣੀ ਜਾਨ ਬਚਾ ਕੇ ਭੱਜਦੀ ਹੈ, ਪੇਕਿਆਂ ਦੇ ਘਰ ਰਹਿੰਦੀ ਹੈ ਤੇ ਉਹ ਜੱਦੋ-ਜਹਿਦ ਕਰਦੀ ਹੈ ਨੌਕਰੀ ਲਈ, ਉਸ ਨੂੰ ਨੌਕਰੀ ਵੀ ਮਿਲ ਜਾਂਦੀ ਹੈ, ਪਰ ਆਖਰ ਉਹ ਇੱਕ ਗਲਤੀ ਕਰਦੀ ਹੈ, ਇੱਕ ਮੁੰਡੇ ਦੇ ਨਾਲ ਦੋਸਤੀ ਕਰਦੀ ਹੈ ਤੇ ਉਹ ਮੁੰਡਾ ਉਸ ਦੀ ਮੌਤ ਦਾ ਕਾਰਨ ਬਣ ਜਾਂਦਾ ਹੈ, ਯਾਨੀ ਉਹ ਉਸ ਦਾ ਕਤਲ ਕਰ ਦਿੰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।